पत्थर से चोट दो तो सोना टूट जाता है, सोने को तोड़कर पत्थर का दम नहीं होता। पत्थर से चोट दो तो सोना टूट जाता है, टूट कर भी सोने का दाम कम नहीं होता। ਗੁਰੂ ਸਾਹਿਬ ਨੇ ਔਰੰਗਜ਼ੇਬ ਨੂੰ ਲਾਹਨਤ ਪਾਈ, ਪਾਪੀਆ, ਕੀ ਹੋਇਆ? ਮੇਰੇ ਲਾਲ ਤੂੰ ਕੋਹ ਕੋਹ ਕੇ ਸ਼ਹੀਦ ਕੀਤੇ ਨੇ। ਓਏ, ਜੇ ਪੱਥਰ ਸੋਨੇ ਨੂੰ ਤੋੜ ਦੇਵੇ, ਸੋਨਾ ਕਦੇ ਸਸਤਾ ਨਹੀਂ ਹੁੰਦਾ, ਸੋਨਾ ਸੋਨਾ ਹੀ ਰਹਿੰਦਾ ਏ। ਤੇ ਪੱਥਰ ਸੋਨੇ ਨੂੰ ਤੋੜ ਕੇ ਮਹਿੰਗਾ ਨਹੀਂ ਹੋ ਜਾਂਦਾ, ਉਹਨੇ ਪੱਥਰ ਹੀ ਰਹਿਣਾ ਹੈ। ਯਾਦ ਰੱਖੋ ਜੀ, ਗੁਰੂ ਸਾਹਿਬ ਕਹਿਣ ਲੱਗੇ, ਮੇਰੇ ਲਾਲ ਕੱਲ੍ਹ ਵੀ ਸੂਰਮੇ ਸੀ, ਅੱਜ ਵੀ ਸੂਰਮੇ ਨੇ। ਤੂੰ ਉਹਨਾਂ ਨੂੰ ਕੋਹ ਕੋਹ ਕੇ ਕਤਲ ਕਰਵਾ ਦਿੱਤਾ, ਉਹ ਸ਼ਹੀਦ ਅਖਵਾਉਣਗੇ। ਪਾਪੀਆ, ਤੂੰ ਕੱਲ੍ਹ ਵੀ ਪਾਪੀ ਸੀ, ਤੂੰ ਅੱਜ ਵੀ ਪਾਪੀ ਐ। ਰਹਿੰਦੀ ਦੁਨੀਆ ਤੱਕ ਤੈਨੂੰ ਲਾਹਨਤਾਂ ਪੈਣਗੀਆਂ। ਤੂੰ ਨਿੱਕੇ ਨਿੱਕੇ ਲਾਲ ਸ਼ਹੀਦ ਕਰਕੇ ਕੋਈ ਮਹਾਨ ਨਹੀਂ ਬਣ ਗਿਆ।